ਟੂਰਿਸਟ ਵੀਜ਼ਾ ਤਾਂ ਪੱਚੀ ਲੱਖ ਰੁਪਏ ਤੱਕ ਦਾ ਲੱਗਦਾ ਵਾ ਔਰ ਬਹੁਤ ਲੋਕ ਤਾਂ ਆਪਣਾ ਘੱਟ ਖਰਚੇ ਦੇ ਵਿੱਚ ਵੇਚੀ ਜਾਂਦੇ ਆ। ਜਿਹੜੇ ਘੱਟ ਖਰਚੇ ਦੇ ਵਿੱਚ ਵੇਚਦੇ ਪਏ ਆ ਨਾ, ਉਹਨਾਂ ਨੂੰ ਤਾਂ ਵੀਜ਼ਾ ਲਾਉਣਾ ਹੀ ਨਹੀਂ ਆਉਂਦਾ। ਪੱਚੀ ਲੱਖ ਰੁਪਏ ਦੇ ਵਿੱਚ ਅਸਲੀ ਸੈਟਿੰਗ ਹੁੰਦੀ ਆ, ਕਿਉਂਕਿ ਦੇਖੋ, ਸੈਟਿੰਗ ਦੇ ਨਾਲ ਵੀਜ਼ਾ ਲਵਾਇਆ ਹੋਊਗਾ ਤੇ ਤੁਹਾਨੂੰ ਪਤਾ ਹੋਊਗਾ ਤੁਹਾਡਾ ਕੋਈ ਪੈਸਾ ਖਰਾਬ ਨਹੀਂ ਹੋਣਾ, ਕਿਉਂਕਿ ਪੱਚੀ ਲੱਖ ਰੁਪਏ ਦੇ ਵਿੱਚ ਤੁਹਾਨੂੰ ਸਪਾਂਸਰ ਮਿਲ ਜਾਣੀ ਆ, ਪੰਦਰਾਂ ਵੀਹ ਲੱਖ ਰੁਪਏ ਤੱਕ ਦੇ ਫੰਡ ਮਿਲ ਜਾਣੇ ਆ, ਐਮਪੀ ਦੇ ਕੋਲੋਂ ਲੈਟਰ ਵੀ ਲਵਾ ਦੇਣੀ ਆ। ਤੁਹਾਡਾ ਜਿਹੜਾ ਕਾਰੋਬਾਰ ਆ, ਕਾਰੋਬਾਰ ਵੀ ਇੰਨਾ ਕੁ ਤਗੜਾ ਦਿਖਾਇਆ ਜਾਊਗਾ ਕਿ ਐਮਬੈਸੀ ਉਸ ਵੀਜ਼ੇ ਨੂੰ ਮਨਾ ਕਰ ਹੀ ਨਹੀਂ ਸਕਦੀ। ਇਹ ਚੀਜ਼ਾਂ ਕਹਿ ਕੇ ਤੁਹਾਨੂੰ ਪਤਾ ਨਹੀਂ ਕਿੰਨੇ ਕੁ ਲੋਕ ਮਨਾ ਲੈਂਦੇ ਆ ਔਰ ਤੁਹਾਡੀ ਫਾਈਲ ਫੜ ਕੇ ਤੇ ਆਪਣਾ ਖਰਾਬ ਕਰ ਬੈਠਦੇ ਆ ਔਰ ਬਾਅਦ ਵਿੱਚ ਤੁਹਾਡੀ ਬੈਨ ਲੱਗਾ ਹੁੰਦਾ ਔਰ ਤੁਹਾਨੂੰ ਪਤਾ ਵੀ ਨਹੀਂ ਲੱਗਦਾ। ਬਹੁਤ ਲੋਕਾਂ ਨਾਲ ਤਾਂ ਇਹ ਚੀਜ਼ ਹੋਈ ਕਿ ਉਹਨਾਂ ਨੇ ਬੜੇ ਏਜੰਟ ਦੇ ਨਾਲ ਇਹੀ ਗੱਲਾਂ ਸੁਣ ਕੇ ਪੈਕੇਜ ਤਾਂ ਕਰ ਲਿਆ, ਉਸ ਤੋਂ ਬਾਅਦ ਏਜੰਟ ਨੇ ਤੁਹਾਨੂੰ ਇਹ ਕਹਿ ਦਿੱਤਾ ਕਿ ਸੌਰੀ, ਤੁਹਾਡੀ ਤਾਂ ਰਿਫਿਊਜ਼ਲ ਆ ਗਈ ਆ, ਆਪਾਂ ਤੇ ਬੜਾ ਜ਼ੋਰ ਮਾਰਿਆ ਪਰ ਤੁਹਾਡੀ ਕਿਸਮਤ ਦੇ ਵਿੱਚ ਨਹੀਂ ਹੈਗਾ। ਕਲਾਇੰਟ ਨੇ ਇਹ ਸੋਚ ਲਿਆ ਕਿ ਚੱਲ ਕੋਈ ਗੱਲ ਨਹੀਂ, ਮੇਰੀ ਕਿਹੜਾ ਕੋਈ ਜੇਬੋਂ ਪੈਸਾ ਲੱਗਾ ਸੀ, ਚੱਲ ਕੋਈ ਗੱਲ ਨਹੀਂ, ਏਜੰਟ ਚੰਗਾ ਸੀ, ਉਹਨੇ ਕੋਈ ਪੈਸਾ ਨਹੀਂ ਲਿਆ। ਉਸ ਤੋਂ ਬਾਅਦ ਸਾਲ ਦੋ ਸਾਲ ਬਾਅਦ ਉਹਨੂੰ ਫਿਰ ਜਦੋਂ ਕੋਈ ਬੰਦਾ ਟੱਕਰਦਾ ਵਾ, ਉਹਦੇ ਕੋਲ ਫਾਈਲ ਅਪਲਾਈ ਕਰਵਾਉਣ ਦੀ ਸੋਚਦਾ ਵਾ ਨਾ, ਤੇ ਫਿਰ ਉਹਨੂੰ ਪਤਾ ਲੱਗਦਾ ਵਾ, ਲੈ ਸਾਲ ਦੋ ਸਾਲ ਪਹਿਲਾਂ ਤੇ ਉਹ ਪੁਰਾਣੇ ਏਜੰਟ ਨੇ ਤਾਂ ਫਾਈਲ ਹੀ ਬੈਨ ਕਰਵਾਤੀ ਸੀ, ਉਹਨੇ ਫਾਈਲ ਦੀ ਜਖਣਾ ਹੀ ਇੰਨੀ ਕੁ ਪੁੱਟਤੀ ਕਿ ਉਹਦੇ ਪੱਲੇ ਕੁਝ ਨਹੀਂ ਛੱਡਿਆ। ਇਹ ਚੀਜ਼ਾਂ ਬਾਰੇ ਤੁਹਾਨੂੰ ਅਵੇਅਰਨੈਸ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਆ। ਤੁਸੀਂ ਇਹ ਤਾਂ ਸੋਚ ਲੈਂਦੇ ਹੋ ਕਿ ਚੱਲ ਕੋਈ ਗੱਲ ਨਹੀਂ, ਜੇ ਮੈਂ ਸਟੱਡੀ ਵੀਜ਼ਾ ਲਗਵਾਉਣਾ ਤਾਂ ਉਹਦੇ ਉੱਪਰ ਵੀ ਤਾਂ ਪੰਦਰਾਂ ਵੀਹ ਲੱਖ ਰੁਪਏ ਲੱਗਣਾ ਸੀ, ਚੱਲ ਖਾਧੀ ਕੱਢੀ ਟੂਰਿਸਟ ਵੀਜ਼ਾ ਦੇ ਉੱਪਰ ਵੀ ਆਪਾਂ ਜਿਹੜਾ ਹੈਗਾ ਵਾ ਪੰਦਰਾਂ ਵੀਹ ਲੱਖ ਰੁਪਏ ਖਰਚ ਦਿੰਦੇ ਆ, ਜੇ ਵੀਜ਼ਾ ਲੱਗ ਗਿਆ ਬਾਹਰ ਜਾ ਕੇ ਪੈਸੇ ਪੂਰੇ ਕਰ ਲਾਂਗੇ। ਪਰ ਕੀ ਤੁਹਾਨੂੰ ਅਸਲ ਦੇ ਵਿੱਚ ਲੱਗ ਰਿਹਾ ਵਾ ਕਿ ਤੁਸੀਂ ਪੈਸੇ ਪੂਰੇ ਕਰ ਲਓਗੇ? ਸਟੱਡੀ ਵੀਜ਼ਾ ਔਰ ਟੂਰਿਸਟ ਵੀਜ਼ਾ ਇਹ ਟੋਟਲੀ ਦੋ ਡਿਫਰੈਂਟ ਚੀਜ਼ਾਂ ਹੈਗੀਆਂ ਨੇ। ਤੇ ਇੱਕ ਪਾਸੇ ਸੋਚੋ ਕਿ ਇੱਕ ਚੀਜ਼ ਜਿਹੜੀ ਹੈਗੀ ਆ ਫੋਰਚੂਨਰ ਹੈਗੀ ਆ, ਉਹ ਪੰਤਾਲੀ ਲੱਖ ਰੁਪਏ ਤੱਕ ਦੀ ਹੈਗੀ ਆ, ਔਰ ਜਿਹੜੀ ਦੂਸਰੀ ਹੈਗੀ ਆ ਸਵਿਫਟ ਹੈਗੀ ਆ, ਉਹ ਦਸ ਲੱਖ ਰੁਪਏ ਦੀ ਹੈਗੀ ਆ। ਉਹਨਾਂ ਦੇ ਵਿੱਚ ਜਿਹੜਾ ਰੇਟ ਦਾ ਡਿਫਰੈਂਸ ਆ ਉਹ ਤਾਂ ਹੀ ਆ ਨਾ, ਕਿਉਂਕਿ ਆਪਣਾ ਫੋਰਚੂਨਰ ਦੇ ਵਿੱਚ ਜੋ ਚੀਜ਼ਾਂ ਹੈਗੀਆਂ ਨੇ ਉਹ ਸਵਿਫਟ ਦੇ ਵਿੱਚ ਨਹੀਂ ਹੈਗੀਆਂ। ਆਪਾਂ ਦੋਨਾਂ ਚੀਜ਼ਾਂ ਦਾ ਡਿਫਰੈਂਸ ਸਮਝਣ ਦੀ ਟਰਾਈ ਕਰੀਏ ਕਿ ਇਹ ਦੋ ਚੀਜ਼ਾਂ ਅਲੱਗ-ਅਲੱਗ ਰੇਟ ਦੀਆਂ ਜਿਹੜੀਆਂ ਤੁਹਾਨੂੰ ਵੇਚੀਆਂ ਜਾ ਰਹੀਆਂ ਵਾ ਨਾ। ਸਮਝ ਲਓ ਤੁਹਾਨੂੰ ਸਵਿਫਟ ਹੀ ਪੰਤਾਲੀ ਲੱਖ ਰੁਪਏ ਦੀ ਵੇਚੀ ਜਾਂਦੀ ਪਈ ਆ, ਜੋ ਕਿ ਉਹਦਾ ਖਰਚਾ ਇੰਨਾ ਹੈਗਾ ਨਹੀਂ ਆ, ਪਰ ਅਸੀਂ ਫੇਰ ਵੀ ਸਮਝ ਲਓ ਕਿ ਤੁਸੀਂ ਸਵਿਫਟ ਪੰਤਾਲੀ ਲੱਖ ਰੁਪਏ ਦੀ ਕਦੀ ਆ ਕੇ ਖਰੀਦੋਗੇ? ਬਸ ਗੱਲ ਇਹ ਆ ਕਿ ਤੁਹਾਨੂੰ ਨੌਲੇਜ ਹੋਊਗੀ ਉੱਥੇ ਗੱਡੀ ਦੀ, ਇਸ ਕਰਕੇ ਤੁਸੀਂ ਕਦੀ ਨਹੀਂ ਖਰੀਦੋਗੇ। ਟੂਰਿਸਟ ਵੀਜ਼ਾ ਦੇ ਵਿੱਚ ਤੁਹਾਡੇ ਕੋਲੋਂ ਵੱਧ ਪੈਸੇ ਇਹੀ ਕਾਰਨ ਕਰਕੇ ਲਏ ਜਾਂਦੇ ਪਏ ਆ ਕਿਉਂਕਿ ਤੁਹਾਨੂੰ ਨੌਲੇਜ ਨਹੀਂ ਹੈਗੀ, ਔਰ ਨੌਲੇਜ ਦੇ ਕਾਰਨ ਕਰਕੇ ਪਤਾ ਨਹੀਂ ਕਿੰਨੇ ਕੁ ਲੋਕ ਆਪਣਾ ਘਰ ਖਰਾਬ ਕਰ ਬੈਠੇ ਆ। ਮੇਰੇ ਕੋਲ ਰੋਜ਼ ਦੇ ਰੋਜ਼ ਪਤਾ ਨਹੀਂ ਕਿੰਨੀਆਂ ਕੁ ਸਟੋਰੀਆਂ ਐਸੀਆਂ ਹੁੰਦੀਆਂ ਵਾ ਜਿਹੜੀਆਂ ਕਿ ਅਗਰ ਮੈਂ ਤੁਹਾਨੂੰ ਸੁਣਾਵਾਂ ਤਾਂ ਤੁਸੀਂ ਖੁਦ ਵੀ ਆਪਣਾ ਸੋਚਾਂ ਦੇ ਵਿੱਚ ਪੈ ਜਾਓਗੇ ਕਿ ਅਸਲ ਦੇ ਵਿੱਚ ਇੰਨੇ ਲੋਕ ਗੰਦੇ ਵੀ ਹੁੰਦੇ ਆ। ਦੇਖੋ, ਬਹੁਤ ਤਰ੍ਹਾਂ ਦੇ ਲੋਕ ਦੁਨੀਆ ਦੇ ਵਿੱਚ ਹੁੰਦੇ ਆ। ਇਹ ਨਹੀਂ ਕਿ ਸਿਰਫ ਆਪਣਾ ਇਹ ਜਿਹੜਾ ਇਮੀਗ੍ਰੇਸ਼ਨ ਦਾ ਕੰਮ ਆ ਇਹੀ ਗਲਤ ਆ। ਆਪਾਂ ਜਿਹੜੀ ਮਰਜ਼ੀ ਕੈਟਾਗਰੀ ਵੱਲ ਚਲੇ ਜਾਈਏ, ਭਾਵੇਂ ਡਾਕਟਰੀ ਲਾਈਨ ਵੱਲ, ਪੁਲਿਸ ਲਾਈਨ ਵੱਲ ਚੱਲ ਜਾਈਏ, ਜਾਂ ਆਪਾਂ ਭਾਵੇਂ ਕਿਸੇ ਵੀ ਹੋਰ ਦੁਕਾਨਾਂ ਵੱਲ ਵੀ ਤੁਰ ਪਈਏ ਨਾ, ਹਰ ਕੰਮ ਦੇ ਵਿੱਚ ਘਪਲਾ ਤਾਂ ਹੁੰਦਾ ਹੀ ਹੈਗਾ। ਤੁਸੀਂ ਕੋਈ ਵੀ ਐਸਾ ਕੰਮ ਨਹੀਂ ਮੈਨੂੰ ਦੱਸ ਸਕਦੇ ਜਿਹਦੇ ਵਿੱਚ ਘਪਲਾ ਨਾ ਹੁੰਦਾ ਹੋਵੇ। ਹਰ ਕੰਮ ਦੇ ਵਿੱਚ ਘਪਲਾ ਹੁੰਦਾ ਵਾ।
ਤੁਸੀਂ ਬਸ ਇੱਕ ਚੀਜ਼ ਧਿਆਨ ਦੇ ਵਿੱਚ ਰੱਖੋ ਕਿ ਜਿਹੜਾ ਕੰਮ ਸਭ ਤੋਂ ਵੱਧ ਚੱਲਦਾ ਪਿਆ ਹੁੰਦਾ ਵਾ ਨਾ, ਉਹਦਾ ਹੀ ਨਾਮ ਸਭ ਤੋਂ ਵੱਧ ਖਰਾਬ ਹੁੰਦਾ ਵਾ। ਇਸ ਕਾਰਨ ਕਰਕੇ ਜਿਹੜਾ ਵੀ ਆਪਾਂ ਕੰਮ ਕਰਦੇ ਹਾਂ, ਆਪਾਂ ਸੌ ਵਾਰ ਸੋਚਦੇ ਹਾਂ, ਪਰ ਇਮੀਗ੍ਰੇਸ਼ਨ ਦਾ ਕੰਮ ਕੁਝ ਐਸਾ ਆ ਜਾਂਦਾ ਵਾ ਜਿਹਦੇ ਵਿੱਚ ਕਿ ਸਾਨੂੰ ਲਾਲਚ ਮਾਰ ਜਾਂਦੀ ਆ, ਅਸੀਂ ਖੁਦ ਵੀ ਲਾਲਚੀ ਹੋ ਬੈਠਦੇ ਹਾਂ। ਕੱਲਾ ਆਪਾਂ ਕੰਸਲਟੈਂਟ ਨੂੰ ਵੀ ਗਲਤ ਨਹੀਂ ਕਹਿ ਸਕਦੇ, ਕਿਤੇ ਨਾ ਕਿਤੇ ਤੁਹਾਡੇ ਮਨ ਦੇ ਵਿੱਚ ਵੀ ਚੋਰ ਹੁੰਦਾ ਵਾ, ਕਿਉਂਕਿ ਤੁਸੀਂ ਵੀ ਇਹ ਸੋਚਦੇ ਹੋ ਕਿ ਚੱਲ ਕੋਈ ਗੱਲ ਨਹੀਂ, ਵੀਹ ਪੱਚੀ ਲੱਖ ਰੁਪਏ ਦੇ ਵਿੱਚ ਨਕਲੀ ਡਾਕੂਮੈਂਟ ਲਾ ਦਿਓ ਔਰ ਸਾਡਾ ਵੀਜ਼ਾ ਲਵਾ ਦਿਓ। ਕੀ ਤੁਸੀਂ ਆਪਣਾ ਫਿਰ ਐਮਬੈਸੀ ਦੇ ਨਾਲ ਘਪਲਾ ਨਹੀਂ ਕਰਦੇ ਪਏ? ਇਹ ਗੱਲ ਜਾਣਦੇ ਹੋਏ ਵੀ ਕਿ ਤੁਹਾਡੇ ਕੋਲ ਕੁਝ ਨਹੀਂ ਹੈਗਾ, ਏਜੰਟ ਨੂੰ ਤਾਂ ਤੁਸੀਂ ਕਹਿੰਦੇ ਹੋ ਨਾ, ਤੇ ਖੁਦ ਸੋਚੋ ਤੁਸੀਂ ਇਹ ਕਰਦੇ ਪਏ ਹੋ, ਤੁਸੀਂ ਕਹਿੰਦੇ ਪਏ ਹੋ ਮੈਂ ਚੋਰੀ ਨਹੀਂ ਕੀਤੀ, ਪਰ ਮੈਂ ਕਿਸੇ ਨੂੰ ਪੈਸੇ ਦਿੱਤੇ ਕਿ ਆਹ ਲੈ ਤੂੰ ਚੋਰੀ ਕਰ। ਸਮਝ ਲਓ ਕਿ ਇਹ ਕੀਤਾ ਤੁਸੀਂ, ਇਹਦੇ ਵਿੱਚ ਹੋਰ ਕੁਝ ਵੱਖਰਾ ਨਹੀਂ ਕੀਤਾ, ਤੁਸੀਂ ਚੋਰੀ ਖੁਦ ਕੀਤੀ ਨਹੀਂ ਪਰ ਚੋਰੀ ਤੁਸੀਂ ਕਰਵਾਈ ਹੈ, ਇਸ ਕਰਕੇ ਦੋਵੇਂ ਚੋਰ ਹੁੰਦੇ ਆ। ਇਸ ਚੀਜ਼ ਨੂੰ ਚੰਗੀ ਤਰ੍ਹਾਂ ਸਮਝਣ ਦੀ ਟਰਾਈ ਕਰੋ। ਪੱਚੀ ਲੱਖ ਰੁਪਏ ਦੇ ਵਿੱਚ ਕੋਈ ਵੀ ਤੁਹਾਨੂੰ ਵੱਖਰੀ ਚੀਜ਼ ਨਹੀਂ ਮਿਲਣ ਲੱਗੀ। ਜਿਹੜੇ ਵੀ ਕੰਸਲਟੈਂਟ ਦੇ ਕੋਲ ਜਾਓਗੇ, ਉਹਨੇ ਤੁਹਾਨੂੰ ਇਹੀ ਚੀਜ਼ ਕਹਿਣੀ ਆ ਕਿ ਦੇਖੋ ਵੀਜ਼ਾ ਜਿਹੜਾ ਹੈਗਾ ਵਾ ਤੁਹਾਨੂੰ ਸੈਟਿੰਗ ਦੇ ਨਾਲ ਦਵਾਵਾਂਗੇ। ਸੈਟਿੰਗ ਦੇ ਵਿੱਚ ਉਹਨੇ ਕੀ ਦੱਸਣਾ ਵਾ ਕਿ ਤੁਹਾਨੂੰ ਸਪਾਂਸਰ ਲੈਟਰ ਲੈ ਕੇ ਦੇ ਦਾਂਗੇ। ਹੁਣ ਜਿਹੜੀ ਉਹਨੇ ਸਪਾਂਸਰ ਲੈਟਰ ਤੁਹਾਨੂੰ ਲੈ ਕੇ ਦੇਣੀ ਆ ਨਾ, ਉਹਦੇ ਵਿੱਚ ਉਹਨੇ ਕੀ ਕਰਨਾ ਵਾ ਕਿ ਜਿਹੜੇ ਬੰਦੇ ਕਿਸੇ ਦਾ ਪਹਿਲਾਂ ਵੀਜ਼ਾ ਲੱਗਾ ਹੁੰਦਾ ਵਾ ਸਪਾਂਸਰ ਦੇ ਉੱਪਰ ਹੀ, ਹੁਣ ਸਮਝ ਲਓ ਕਿ ਬੜੇ ਤਰ੍ਹਾਂ ਦੇ ਲੋਕ ਹੁੰਦੇ ਆ ਜਿਨ੍ਹਾਂ ਦੇ ਆਪਣੇ ਰਿਸ਼ਤੇਦਾਰ ਵੀ ਹੁੰਦੇ ਆ, ਜਿਨ੍ਹਾਂ ਦਾ ਆਪਣਾ ਕੋਈ ਸਗਾ ਰਿਸ਼ਤੇਦਾਰ ਹੁੰਦਾ ਵਾ ਜੋ ਆਪਣੇ ਸਗੇ ਭੈਣ ਭਰਾ ਨੂੰ ਸੱਦਦਾ ਵਾ, ਉਹ ਕੰਸਲਟੈਂਟ ਨੂੰ ਆਪਣੀ ਸਪਾਂਸਰ ਤਾਂ ਭੇਜਦੇ ਹੀ ਆ। ਫਿਰ ਕੰਸਲਟੈਂਟ ਕੀ ਕਰਦਾ ਵਾ ਕਿ ਉਸੇ ਸਪਾਂਸਰ ਲੈਟਰ ਦੇ ਨਾਲ ਅਗਲੇ ਦਸ ਕਲਾਇੰਟਾਂ ਦੇ ਨਾਲ ਪੈਕੇਜ ਕਰਦਾ ਵਾ। ਉਸ ਇੱਕ ਸਪਾਂਸਰ ਦੇ ਉੱਪਰ ਕੀ ਕਰਦੇ ਆ, ਉਹ ਐਡੀਟਿੰਗ ਕਰਦੇ ਆ, ਤੁਹਾਡਾ ਆਪਣਾ ਜਿਹੜਾ ਹੈਗਾ ਉਹ ਤੁਹਾਡੀਆਂ ਡਿਟੇਲਸ ਉਹਦੇ ਵਿੱਚ ਐਡ ਕਰ ਦਿੰਦੇ ਆ ਔਰ ਉਹ ਸਪਾਂਸਰ ਲੈਟਰ ਤੁਹਾਡੀ ਫਾਈਲ ਦੇ ਵਿੱਚ ਐਡ ਔਨ ਕਰਕੇ ਤੁਹਾਡੀ ਫਾਈਲ ਲੌਗਇਨ ਕਰ ਦਿੰਦੇ ਆ। ਪਹਿਲਾਂ ਇਹ ਚੀਜ਼ ਬੜੀ ਚੱਲਦੀ ਸੀ, ਪਰ ਹੁਣ ਕੀ ਹੋ ਗਿਆ ਵਾ ਕਿ ਏਅਰਪੋਰਟ ਦੇ ਉੱਪਰ ਜਾ ਕੇ ਦੁਬਾਰਾ ਤੋਂ ਕ੍ਰੋਸ ਚੈਕਿੰਗ ਹੁੰਦੀ ਆ। ਜਿਹੜੇ ਬੰਦੇ ਦੀ ਸਪਾਂਸਰ ਹੁੰਦੀ ਆ ਨਾ, ਪਹਿਲਾਂ ਕੀ ਹੁੰਦਾ ਸੀ ਕਿ ਜਿਹੜਾ ਉਸ ਸਪਾਂਸਰ ਲੈਟਰ ਦੇ ਉੱਪਰ ਨੰਬਰ ਦਿੱਤਾ ਗਿਆ ਹੁੰਦਾ ਸੀ, ਉਹ ਉਹਦੇ ਉੱਪਰ ਹੀ ਕਾਲ ਕਰਦੇ ਸੀ ਔਰ ਏਜੰਟ ਨੇ ਕੀ ਗੇਮ ਪਾਈ ਹੁੰਦੀ ਸੀ ਕਿ ਉਹ ਫੋਨ ਨੰਬਰ ਆਪਣੇ ਕਿਸੇ ਬੰਦੇ ਦਾ ਦਿੱਤਾ ਹੁੰਦਾ ਸੀ। ਹੁਣ ਕੀ ਹੋਣ ਲੱਗ ਪਿਆ ਇਮੀਗ੍ਰੇਸ਼ਨ ਦੇ ਵਿੱਚ ਕਿ ਜਦੋਂ ਤੁਸੀਂ ਆਪਣਾ ਏਅਰਪੋਰਟ ਦੇ ਉੱਪਰ ਜਾਂਦੇ ਹੋ ਤਾਂ ਉਹ ਜਿਹੜਾ ਨੰਬਰ ਸਪਾਂਸਰ ਲੈਟਰ ਦੇ ਉੱਪਰ ਦਿੱਤਾ ਗਿਆ ਵਾ ਉਹਨੂੰ ਕਾਲ ਨਹੀਂ ਕਰਦੇ, ਉਹ ਪ੍ਰੋਪਰਲੀ ਉਸ ਬੰਦੇ ਦੀਆਂ ਪ੍ਰੋਪਰਲੀ ਉਸ ਬੰਦੇ ਦੀਆਂ ਡਿਟੇਲਸ ਕਢਵਾਉਂਦੇ ਆ ਔਰ ਜੋ ਉਹਦਾ ਅਸਲੀ ਨੰਬਰ ਨਾਲ ਅਟੈਚ ਹੁੰਦਾ ਵਾ ਉਸ ਨੰਬਰ ਦੇ ਉੱਪਰ ਕਾਲ ਕਰਦੇ ਆ। ਔਰ ਜਦੋਂ ਅਸਲੀ ਬੰਦੇ ਨੂੰ ਕਾਲ ਜਾਂਦੀ ਹੈ ਤਾਂ ਉਹ ਸਿੱਧਾ ਮੁੱਕਰ ਜਾਂਦਾ ਕਿ ਮੈਂ ਤਾਂ ਇਸ ਬੰਦੇ ਨੂੰ ਸੱਦਿਆ ਨਹੀਂ, ਫਿਰ ਤੁਹਾਨੂੰ ਉੱਥੋਂ ਡਿਪੋਰਟ ਕਰ ਦਿੱਤਾ ਜਾਂਦਾ ਵਾ ਜਾਂ ਤੁਹਾਡਾ ਵੀਜ਼ਾ ਕੈਂਸਲ ਕਰਕੇ ਤੁਹਾਨੂੰ ਬੈਨ ਕਰ ਦਿੰਦੇ ਆ। ਇਸ ਕਰਕੇ ਇਹ ਚੀਜ਼ਾਂ ਦੇ ਵਿੱਚ ਨਾ ਫਸੋ। ਹੁਣ ਸਪਾਂਸਰ ਤਾਂ ਕਹਿੰਦੇ ਸੀ, ਦੂਜੇ ਨੰਬਰ ਦੇ ਉੱਪਰ ਕੀ ਕਹਿੰਦੇ ਆ ਕਿ ਹਾਂਜੀ ਆਪਾਂ ਤੁਹਾਡੇ ਨਾ ਪੰਦਰਾਂ ਵੀਹ ਲੱਖ ਰੁਪਏ ਦੇ ਫੰਡ ਸ਼ੋਅ ਕਰਵਾਵਾਂਗੇ। ਤੇ ਇੱਕ ਸੀ ਇੱਕ ਚੀਜ਼ ਸੋਚ ਕੇ ਵੇਖੋ, ਕਦੀ ਵੀ ਤੁਸੀਂ ਜਿਹੜਾ ਉਹਨਾਂ ਨੇ ਖਾਤਾ ਕਿਹਾ ਕਿ ਉਹ ਤੁਹਾਨੂੰ ਕਦੀ ਖਾਤਾ ਦਿੱਤਾ ਵਾ ਬਾਅਦ ਵਿੱਚ? ਤੁਸੀਂ ਕਦੀ ਉਹ ਖਾਤੇ ਦੀ ਸਟੇਟਮੈਂਟ ਖੁਦ ਕਢਵਾ ਕੇ ਵੇਖੀ ਹੈ ਕਿ ਉਸ ਖਾਤੇ ਦੇ ਵਿੱਚ ਪੰਦਰਾਂ ਵੀਹ ਲੱਖ ਰੁਪਏ ਉਹਨਾਂ ਨੇ ਪਵਾਇਆ ਵੀ ਸੀ ਕਿ ਨਹੀਂ ਪਵਾਇਆ? ਕਦੀ ਵੀ ਤੁਹਾਡੇ ਉਸ ਖਾਤੇ ਦੇ ਵਿੱਚ ਪੰਦਰਾਂ ਵੀਹ ਲੱਖ ਰੁਪਇਆ ਨਹੀਂ ਪਿਆ ਹੁੰਦਾ। ਉਹ ਕੀ ਕਰਦੇ ਆ ਕਿ ਜਿਹੜੀ ਬੈਂਕ ਸਟੇਟਮੈਂਟ ਹੁੰਦੀ ਹੈ ਨਾ, ਜਿਹੜੀ ਕਿ ਚੰਗੇ ਬੰਦੇ ਦੀ ਬੈਂਕ ਸਟੇਟਮੈਂਟ ਹੁੰਦੀ ਹੈ, ਉਸ ਬੰਦੇ ਦੀ ਬੈਂਕ ਸਟੇਟਮੈਂਟ ਫੜ ਕੇ ਐਡੀਟਿੰਗ ਕਰ ਦਿੰਦੇ ਆ ਔਰ ਤੁਹਾਡੀ ਉਹ ਐਡਿਟ ਹੋਈ ਬੈਂਕ ਸਟੇਟਮੈਂਟ ਫਾਈਲ ਦੇ ਵਿੱਚ ਲਾ ਦਿੰਦੇ ਆ।
ਕੈਨੇਡਾ ਕੀ ਕਰਦਾ ਸੀ ਕਿ ਕੈਨੇਡਾ ਬਹੁਤ ਜ਼ਿਆਦਾ ਡਾਕੂਮੈਂਟਸ ਨੂੰ ਅੱਗੇ ਵੈਰੀਫਾਈ ਹੀ ਨਹੀਂ ਕਰਦਾ ਹੁੰਦਾ ਸੀ। ਇਸ ਕਾਰਨ ਕਰਕੇ ਇਹ ਤੁੱਕੇ ਬਹੁਤ ਜ਼ਿਆਦਾ ਚੱਲਦੇ ਰਹੇ। ਇਸੇ ਕਾਰਨ ਕਰਕੇ ਕੈਨੇਡਾ ਦੇ ਵੀਜ਼ਾ ਨੂੰ ਸੈਟਿੰਗ ਵਾਲੇ ਵੀਜ਼ਾ ਦਾ ਨਾਮ ਦੇ ਦਿੱਤਾ ਗਿਆ, ਕਿਉਂਕਿ ਉਹ ਸੈਟਿੰਗ ਕੀ ਹੁੰਦੀ ਸੀ ਕਿ ਉਹਦੇ ਵਿੱਚ ਹਰ ਡਾਕੂਮੈਂਟ ਐਡਿਟ ਕਰਕੇ ਲੱਗ ਜਾਂਦਾ ਹੁੰਦਾ ਸੀ ਔਰ ਬਹੁਤ ਸਾਰੀਆਂ ਐਸੀਆਂ ਚੀਜ਼ਾਂ ਤੁਹਾਨੂੰ ਕਹੀਆਂ ਜਾਂਦੀਆਂ ਸੀ ਜਿਹਦੇ ਉੱਪਰ ਤੁਸੀਂ ਯਕੀਨ ਕਰ ਲੈਂਦੇ ਸੀ। ਸੇਮ ਇਦਾਂ ਹੀ ਕਿ ਦੇਖੋ, ਉਹਨਾਂ ਨੇ ਤੁਹਾਨੂੰ ਕੀ ਕਹਿਣਾ ਕਿ ਸਾਡੀ ਨਾ ਸੈਟਿੰਗ ਆ, ਸਾਡਾ ਉੱਧਰ ਇੱਕ ਲਾਇਰ ਆ, ਆਪਾਂ ਉਸ ਲਾਇਰ ਦੇ ਪੋਰਟਲ ਤੋਂ ਫਾਈਲ ਲਗਵਾਵਾਂਗੇ ਤੇ ਉਹਦੇ ਪੋਰਟਲ ਤੇ ਜਦੋਂ ਫਾਈਲ ਲਵਾਵਾਂਗੇ ਤਾਂ ਉਹਦੇ ਉੱਪਰ ਐਮਬੈਸੀ ਜਿਹੜਾ ਹੈਗਾ ਉਹ ਜ਼ਿਆਦਾ ਭਰੋਸਾ ਕਰਦੀ ਹੈ, ਕਿਉਂਕਿ ਉਹ ਲਾਇਸੈਂਸ ਹੋਲਡਰ ਲਾਇਰ ਹੁੰਦਾ ਵਾ। ਕੀ ਤੁਹਾਨੂੰ ਲੱਗਦਾ ਵਾ ਕਿ ਕਿਸੇ ਪੋਰਟਲ ਦੇ ਸਿਰ ਤੋਂ ਇੱਦਾਂ ਵੀਜ਼ਾ ਲੱਗ ਸਕਦਾ ਵਾ? ਕਦੀ ਨਹੀਂ ਲੱਗ ਸਕਦਾ। ਦੇਖੋ, ਵੀਜ਼ਾ ਹਮੇਸ਼ਾ ਐਮਬੈਸੀ ਦਿੰਦੀ ਆ ਤੁਹਾਡੇ ਡਾਕੂਮੈਂਟਸ ਦੇ ਉੱਪਰ। ਇਦਾਂ ਕਦੀ ਨਹੀਂ ਹੁੰਦਾ ਕਿ ਕਿਸੇ ਵੀਜ਼ਾ ਆਫੀਸਰ ਨੂੰ ਇਹ ਕਿਹਾ ਗਿਆ ਹੋਵੇ ਕਿ ਹਾਂ, ਜਿਹੜਾ ਵੀ ਇਸ ਲਾਇਰ ਦੇ ਪੋਰਟਲ ਤੋਂ ਫਾਈਲ ਲਵਾਊਗਾ ਉਹਨੂੰ ਵੀਜ਼ਾ ਦੇ ਦਿਓ, ਜਿਹੜਾ ਇੰਡੀਆ ਤੋਂ ਫਾਈਲ ਲਵਾਊਗਾ ਕਿਸੇ ਏਜੰਟ ਦੇ ਕੋਲੋਂ ਉਹਨੂੰ ਵੀਜ਼ਾ ਨਾ ਦਿਓ। ਇੱਕ ਹੀ ਵੈਬਸਾਈਟ ਆ, ਇੱਕ ਹੀ ਅਫੀਸ਼ੀਅਲ ਵੈਬਸਾਈਟ ਦੇ ਉੱਪਰ ਪੋਰਟਲ ਬਣਦਾ ਵਾ, ਤੁਹਾਡੀ ਆਈਡੀ ਕ੍ਰੀਏਟ ਹੁੰਦੀ ਆ, ਤੁਹਾਡੇ ਡਾਕੂਮੈਂਟ ਅਪਲੋਡ ਹੁੰਦੇ ਆ ਔਰ ਉਹਦੇ ਬਿਹਾਫ ਤੇ ਡਿਸਾਈਡ ਕੀਤਾ ਜਾਂਦਾ ਵਾ ਕਿ ਤੁਹਾਨੂੰ ਵੀਜ਼ਾ ਦੇਣਾ ਵਾ ਕਿ ਨਹੀਂ ਦੇਣਾ। ਜੋ ਡਾਕੂਮੈਂਟ ਤੁਸੀਂ ਆਪਣੇ ਦਿੱਤੇ ਹੁੰਦੇ ਆ, ਜੋ ਤੁਸੀਂ ਆਪਣੀ ਕਹਾਣੀ ਦੱਸੀ ਹੁੰਦੀ ਆ ਉਹਦੇ ਵਿੱਚ, ਜੋ ਤੁਸੀਂ ਆਪਣੇ ਘੁੰਮਣ ਫਿਰਨ ਦਾ ਪਲਾਨ ਦੱਸਿਆ ਹੁੰਦਾ ਵਾ, ਜੋ ਤੁਸੀਂ ਆਪਣੀ ਬੈਂਕ ਸਟੇਟਮੈਂਟ ਦਿਖਾਈ ਹੁੰਦੀ, ਜੋ ਆਪਣੇ ਫੰਡਸ ਦਿਖਾਏ ਹੁੰਦੇ ਆ, ਜੋ ਤੁਹਾਡੇ ਸਟੇਬਲ ਅਮਾਉਂਟ ਵਿੱਚ ਪਈ ਹੁੰਦੀ ਹੈ, ਜੋ ਤੁਹਾਡੀ ਕਮਾਈ ਹੁੰਦੀ ਹੈ, ਉਹਦੇ ਸਿਰ ਤੇ ਇਹ ਡਿਸਾਈਡ ਕੀਤਾ ਜਾਂਦਾ ਵਾ ਤੁਹਾਨੂੰ ਵੀਜ਼ਾ ਦੇਣਾ ਕਿ ਨਹੀਂ ਦੇਣਾ। ਬੜੇ ਲੋਕ ਕੀ ਗਲਤੀ ਕਰਦੇ ਆ ਕਿ ਆਪਣਾ ਨਾ ਦਸ ਪੰਦਰਾਂ ਹਜ਼ਾਰ ਰੁਪਏ ਤਨਖਾਹ ਹੁੰਦੀ ਆ ਔਰ ਉਹਦੇ ਉੱਪਰ ਫਾਈਲ ਲਾ ਦਿੰਦੇ ਆ। ਖੁਦ ਸੋਚ ਕੇ ਦੇਖੋ ਕਿ ਜਿਹੜੇ ਬੰਦੇ ਦੀ ਦਸ ਪੰਦਰਾਂ ਹਜ਼ਾਰ ਰੁਪਏ ਮਹੀਨੇ ਦੀ ਕਮਾਈ ਆ, ਇੱਕ ਸਾਲ ਦਾ ਲੱਖ ਡੇਢ ਲੱਖ ਰੁਪਏ ਬਣਿਆ। ਹੁਣ ਲੱਖ ਡੇਢ ਲੱਖ ਰੁਪਏ ਜਿਹੜਾ ਬੰਦਾ ਸਾਲ ਦਾ ਕਮਾਉਂਦਾ ਪਿਆ ਵਾ, ਉਹਦੇ ਵਿੱਚ ਕੁਝ ਨਾ ਕੁਝ ਖਰਚਾ ਤੇ ਹੋਊਗਾ। ਵੈਸੇ ਤਾਂ ਸਾਰਾ ਹੀ ਖਰਚਾ ਹੋ ਜਾਂਦਾ ਵਾ, ਪਰ ਫਿਰ ਵੀ ਮੰਨੋ ਚਲੋ ਤੁਸੀਂ ਐਮਬੈਸੀ ਨੂੰ ਕਹਿ ਦਿੱਤਾ ਕਿ ਮੇਰਾ ਨਾ ਇੰਨਾ ਮਾੜਾ ਮੋਟਾ ਖਰਚਾ ਹੋਇਆ ਸੀ, ਸਮਝ ਲਓ ਕਿ ਡੇਢ ਲੱਖ ਚੋਂ ਪੰਜਾਹ ਹਜ਼ਾਰ ਖਰਚਾ ਹੋਇਆ ਸੀ, ਬਚਿਆ ਲੱਖ। ਹੁਣ ਜੇ ਬੰਦਾ ਘੁੰਮਣ ਜਾਊਗਾ ਕੈਨੇਡਾ ਆਸਟ੍ਰੇਲੀਆ ਵਿੱਚ, ਘੱਟੋ ਘੱਟ ਪੰਜ ਸੱਤ ਲੱਖ ਰੁਪਏ ਘੁੰਮਣ ਫਿਰਨ ਦੇ ਤਾਂ ਲੱਗੂਗਾ ਹੀ। ਤੇ ਜਿਹੜੇ ਬੰਦਾ ਲੱਖ ਰੁਪਇਆ ਮਹੀਨੇ ਦਾ ਸਾਲ ਦਾ ਕਮਾਉਂਦਾ ਪਿਆ ਵਾ, ਉਹ ਪੰਜ ਸੱਤ ਲੱਖ ਰੁਪਏ ਇੱਕੋ ਵਾਰ ਘੁੰਮਣ ਫਿਰਨ ਤੇ ਲਾ ਦੇਣ ਲੱਗਾ ਵਾ, ਤੇ ਇਹਨੇ ਬਾਕੀ ਪੰਜ ਸੱਤ ਸਾਲ ਦੀ ਕਮਾਈ ਮਤਲਬ ਇੱਕੋ ਵਾਰ 'ਚ ਹੀ ਲਾ ਦਿੱਤੀ ਤੇ ਬਾਅਦ 'ਚ ਸਰਵਾਈਵ ਕਿਵੇਂ ਕਰਨਾ ਵਾ? ਕੀ ਤੁਹਾਨੂੰ ਨਹੀਂ ਲੱਗਦਾ ਐਮਬੈਸੀ ਐਮਬੈਸੀ ਇੰਨੀ ਸਿਆਣੀ ਹੋਊਗੀ ਇਹ ਗੱਲਾਂ ਸੋਚ ਸਕਣ? ਸੋ ਇਹ ਸਭ ਚੀਜ਼ਾਂ ਦੀ ਨਾ ਕੈਲਕੂਲੇਸ਼ਨ ਪ੍ਰੋਪਰਲੀ ਤੁਹਾਨੂੰ ਹੋਣੀ ਚਾਹੀਦੀ ਆ। ਇੱਕ ਚੰਗਾ ਕੰਸਲਟੈਂਟ ਤੁਹਾਨੂੰ ਇਹਨਾਂ ਚੀਜ਼ਾਂ ਬਾਰੇ ਹੀ ਅਵੇਅਰ ਕਰਦਾ ਵਾ। ਇੱਕ ਚੰਗਾ ਕੰਸਲਟੈਂਟ ਤੁਹਾਨੂੰ ਇਹਨਾਂ ਚੀਜ਼ਾਂ ਬਾਰੇ ਗਾਈਡ ਕਰਦਾ ਵਾ ਕਿ ਕਿਹੜੇ ਡਾਕੂਮੈਂਟ ਕਿੱਦਾਂ ਲਾਓ, ਟ੍ਰਾਂਜੈਕਸ਼ਨ ਹਿਸਟਰੀ ਕਿਵੇਂ ਦੀ ਦਿਖਾਓ, ਸਟੇਬਲ ਅਮਾਉਂਟ ਕਿੰਨੀ ਦਿਖਾਓ, ਕਹਾਣੀ ਦੇ ਵਿੱਚ ਕੀ ਮੈਂਸ਼ਨ ਕਰਨਾ ਵਾ, ਕਿਉਂ ਚੱਲੇ ਹੋ ਬਾਹਰ, ਕਿੰਨੀ ਦੇਰ ਲਈ ਚੱਲੇ ਹੋ, ਕੀ ਸ਼ਿਓਰਿਟੀ ਹੈ ਬਾਹਰ ਜਾ ਕੇ ਵਾਪਸ ਵੀ ਆਓਗੇ ਔਰ ਕੀ ਤੁਹਾਡੇ ਕੋਲ ਇੰਨੇ ਪੈਸੇ ਹੈਗੇ ਆ ਕਿ ਬਾਹਰ ਜਾ ਕੇ ਸਰਵਾਈਵ ਕਰ ਸਕੋ। ਇਹਨਾਂ ਸਭ ਚੀਜ਼ਾਂ ਦੇ ਜਵਾਬ ਦੇਣੇ ਪੈਂਦੇ ਆ। ਹੁਣ ਬਹੁਤ ਲੋਕਾਂ ਨੂੰ ਆਈਟਨਰੀ ਦਾ ਹੀ ਨਹੀਂ ਪਤਾ ਹੁੰਦਾ ਕਿ ਆਈਟਨਰੀ ਕਿਵੇਂ ਬਣਾਉਣੀ ਆ। ਜਿੰਨੀ ਦੇਰ ਤੱਕ ਤੁਸੀਂ ਐਮਬੈਸੀ ਨੂੰ ਇਹ ਨਹੀਂ ਦੱਸਦੇ ਕਿ ਤੁਸੀਂ ਜਿਸ ਦੇਸ਼ ਦੇ ਵਿੱਚ ਚੱਲੇ ਹੋ ਉਸ ਦੇਸ਼ ਦੇ ਵਿੱਚ ਕਿਸ ਸਟੇਟ ਦੇ ਵਿੱਚ, ਕਿਸ ਸ਼ਹਿਰ ਦੇ ਵਿੱਚ, ਕਿਹੜੀ ਲੋਕੇਸ਼ਨ ਦੇ ਉੱਪਰ ਘੁੰਮਣਾ ਵਾ, ਕਿਹੜੇ ਬੀਚ ਦੇਖਣੇ ਆ, ਕਿਹੜੇ ਮਾਲ ਦੇਖਣੇ ਆ, ਕਿਹੜੇ ਪਹਾੜ ਦੇਖਣੇ ਆ, ਜਿੰਨੀ ਦੇਰ ਤੱਕ ਤੁਸੀਂ ਇਹੀ ਐਮਬੈਸੀ ਨੂੰ ਨਹੀਂ ਦੱਸਦੇ, ਕੀ ਤੁਹਾਨੂੰ ਲੱਗਦਾ ਕਿ ਉਹ ਯਕੀਨ ਕਰ ਸਕਦੇ ਆ? ਹੁਣ ਸਪੋਜ਼ ਕਰੋ ਕਿ ਏਅਰਪੋਰਟ ਦੇ ਉੱਪਰ ਉਹ ਤੁਹਾਨੂੰ ਰੋਕ ਲੈਣ ਔਰ ਪੁੱਛਣ ਕਿ ਅੱਛਾ, ਤੁਸੀਂ ਕੈਨੇਡਾ ਚੱਲੇ ਹੋ, ਪੰਜ ਸੱਤ ਲੱਖ ਰੁਪਇਆ ਖਰਚਣ ਲੱਗੇ ਹੋ ਘੁੰਮਣ ਫਿਰਨ ਤੇ, ਤੇ ਕਿੱਥੇ ਕਿੱਥੇ ਘੁੰਮਣਾ ਵਾ? ਤੇ ਤੁਹਾਡੇ ਦਿਮਾਗ ਦੇ ਵਿੱਚ ਇੱਕ ਨਾਮ ਬਣਾਵੇ, ਸਿਰਫ ਨਾਇਗਰਾ ਫਾਲ ਕਹਿ ਕੇ ਤੇ ਗੱਲ ਖਤਮ ਕਰ ਦੋ, ਕਿ ਤੁਹਾਨੂੰ ਲੱਗਦਾ ਕਿ ਇਹ ਤੁਹਾਨੂੰ ਲੰਘਣ ਦੇਣਗੇ ਉੱਥੋਂ? ਤੇ ਫਾਈਲ ਦੇ ਵਿੱਚ ਵੀ ਤਾਂ ਇਹੀ ਚੀਜ਼ ਹੁੰਦੀ ਹੈ। ਜਦੋਂ ਤੁਸੀਂ ਆਪਣਾ ਐਮਬੈਸੀ 'ਚ ਫਾਈਲ ਸਬਮਿਟ ਕਰਦੇ ਪਏ ਹੋ, ਉਹਨਾਂ ਨੂੰ ਪ੍ਰੋਪਰਲੀ ਆਪਣਾ ਪਲਾਨ ਤਾਂ ਦੱਸੋ ਕਿ ਕਿੱਥੇ ਕਿੱਥੇ ਘੁੰਮਣਾ ਵਾ, ਏਅਰਪੋਰਟ ਤੋਂ ਕੌਣ ਲੈਣ ਆਊਗਾ, ਕਿਹੜੀ ਕਿਹੜੀ ਜਗ੍ਹਾ ਤੇ ਘੁੰਮਣ ਜਾਓਗੇ, ਕਿੱਥੇ ਰਹੋਗੇ, ਕਿਹੜੀ ਆਪਣਾ ਟਰਾਂਸਪੋਰਟ ਯੂਜ਼ ਕਰੋਗੇ, ਕਿੰਨਾ ਤੁਹਾਡਾ ਬਜਟ ਪਲਾਨ ਆ। ਇਹ ਸਭ ਕੁਝ ਫਾਈਲ ਦੇ ਵਿੱਚ ਦੱਸਣਾ ਬਹੁਤ ਜ਼ਰੂਰੀ ਆ। ਬਸ ਇਹ ਗੱਲ ਸਮਝ ਲਓ, ਪੱਚੀ ਲੱਖ ਰੁਪਏ ਵਾਲਾ ਵੀਜ਼ਾ ਤੇ ਪੱਚੀ ਹਜ਼ਾਰ ਰੁਪਏ ਵਾਲਾ ਵੀਜ਼ਾ, ਦੋਨਾਂ ਦੇ ਵਿੱਚ ਇੱਕ ਪਰਸੈਂਟ ਦਾ ਵੀ ਕੋਈ ਫਰਕ ਨਹੀਂ ਹੁੰਦਾ। ਪੱਚੀ ਲੱਖ ਰੁਪਇਆ ਨਜਾਇਜ਼ ਤੁਹਾਡੇ ਕੋਲ ਲਿਆ ਜਾ ਰਿਹਾ ਵਾ। ਬਸ ਇਹ ਸਮਝ ਲਓ ਕਿ ਤੁਹਾਨੂੰ ਆਪਣਾ ਇੱਕ ਹਜ਼ਾਰਾਂ ਰੁਪਏ ਵਾਲੀ ਚੀਜ਼ ਨੂੰ ਲੱਖਾਂ ਰੁਪਏ ਦੇ ਵਿੱਚ ਵੇਚਿਆ ਜਾ ਰਿਹਾ ਵਾ, ਤੇ ਆਪਾਂ ਕਿਤੇ ਨਾ ਕਿਤੇ ਇਸ ਚੀਜ਼ ਦੇ ਸ਼ਿਕਾਰ ਸਿਰਫ ਤਦ ਕਰਕੇ ਹੁੰਦੇ ਪਏ ਆ ਕਿਉਂਕਿ ਸਾਨੂੰ ਨੌਲੇਜ ਨਹੀਂ ਹੈਗੀ। ਜਿੰਨੀ ਦੇਰ ਤੱਕ ਤੁਹਾਡੀ ਆਪਣੀ ਫਾਈਲ ਵਧੀਆ ਨਹੀਂ ਹੈਗੀ, ਓਨੀ ਦੇਰ ਤੱਕ ਤੁਹਾਨੂੰ ਕੋਈ ਬੰਦਾ ਵੀਜ਼ਾ ਨਹੀਂ ਦਵਾ ਸਕਦਾ। ਔਰ ਏਜੰਟ ਦੇ ਸਿਰ ਤੇ ਨਹੀਂ ਹੁੰਦਾ ਤੁਹਾਨੂੰ ਵੀਜ਼ਾ ਦਵਾਉਣਾ। ਏਜੰਟ ਸਿਰਫ ਤੁਹਾਨੂੰ ਗਾਈਡ ਕਰ ਸਕਦਾ ਵਾ ਕਿ ਪ੍ਰੋਫਾਈਲ ਕਿਵੇਂ ਕ੍ਰੀਏਟ ਕਰਨੀ ਆ, ਕਹਾਣੀ ਕਿੱਦਾਂ ਬਣਾਉਣੀ ਆ, ਪਲਾਨ ਕਿਵੇਂ ਬਣਾਉਣਾ ਵਾ, ਔਰ ਇਹਨਾਂ ਸਭ ਚੀਜ਼ਾਂ ਨੂੰ ਕਰਕੇ ਤੁਹਾਡੀ ਫਾਈਲ ਨੂੰ ਐਮਬੈਸੀ ਦੇ ਵਿੱਚ ਸਬਮਿਟ ਕਰਾਉਣ ਤੱਕ ਦੀ ਜ਼ਿੰਮੇਵਾਰੀ ਇੱਕ ਕੰਸਲਟੈਂਟ ਦੀ ਹੁੰਦੀ ਆ। ਵੀਜ਼ਾ ਦੇਣਾ ਜਾਂ ਨਹੀਂ ਦੇਣਾ, ਇਹ ਟੋਟਲੀ ਵੀਜ਼ਾ ਆਫੀਸਰ ਦੇ ਉੱਪਰ ਡਿਪੈਂਡ ਕਰਦਾ ਵਾ। ਸੋ ਅਗਰ ਤੁਸੀਂ ਵੀ ਕਿਤੇ ਨਾ ਕਿਤੇ ਬਾਹਰ ਜਾਣ ਦਾ ਸੋਚਦੇ ਹੋ ਨਾ, ਤਾਂ ਇੱਕ ਚੰਗਾ ਕੰਸਲਟੈਂਟ ਦੇਖੋ ਜੋ ਤੁਹਾਨੂੰ ਇਹਨਾਂ ਚੀਜ਼ਾਂ ਬਾਰੇ ਅਵੇਅਰ ਕਰ ਸਕੇ। ਕੰਸਲਟੈਂਟ ਦੇ ਕੋਲ ਜਾ ਕੇ ਚਾਰ ਸਵਾਲ ਪੁੱਛੋ, ਤੁਹਾਨੂੰ ਉਹਨਾਂ ਸਵਾਲਾਂ ਤੋਂ ਹੀ ਪਤਾ ਲੱਗ ਜਾਣਾ ਵਾ ਕਿ ਅਗਲੇ ਬੰਦੇ ਨੂੰ ਕਿੰਨੀ ਕੁ ਨੌਲੇਜ ਹੈਗੀ ਆ। ਸੋ ਅਗਰ ਇਹਨਾਂ ਚੀਜ਼ਾਂ ਬਾਰੇ ਕਿਸੇ ਵੀ ਤਰ੍ਹਾਂ ਦੀ ਕੋਈ ਨੌਲੇਜ ਲੈਣਾ ਚਾਹੁੰਦੇ ਹੋ, ਤਾਂ ਬੀਰ ਇਮੀਗ੍ਰੇਸ਼ਨ ਦੇ ਨਾਲ ਕੰਟੈਕਟ ਕਰ ਸਕਦੇ ਹੋ। ਸਾਡੀ ਕੰਪਨੀ ਤੁਹਾਨੂੰ ਪ੍ਰੋਪਰਲੀ ਗਾਈਡ ਕਰੂਗੀ ਫ੍ਰੀ ਆਫ ਕੋਸਟ ਕਿ ਤੁਸੀਂ ਕਿਵੇਂ ਬਾਹਰ ਜਾ ਸਕਦੇ ਹੋ, ਕਿਹੜੇ ਤਰੀਕੇ ਨਾਲ ਜਾ ਸਕਦੇ ਹੋ। ਧੰਨਵਾਦ।